ਅੱਜ ਅਸੀਂ ਕਪੂਰਥਲਾ ਦੇ ਪਿੰਡ ਘੁੱਗ ਬੇਟ ਵਿਖੇ ਆਏ, ਜਿੱਥੇ ਕਿ ਸਰਦਾਰ ਕਰਨੈਲ ਸਿੰਘ ਘੁੰਮਣ ਬਲਾਕ ਪ੍ਰਧਾਨ ਆਪ ਪਾਰਟੀ ਨੇ ਮੀਟਿੰਗ ਸੱਦੀ, ਜਿਸ 'ਚ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਵੀ ਆਏ, ਜਿਨ੍ਹਾਂ ਨੇ ਪਾਰਟੀ ਦੇ ਵਿੱਚ ਆਪਣੇ ਪਿੰਡ ਦੇ ਬੰਦੇ ਪਰਿਵਾਰ ਸਮੇਤ ਸ਼ਾਮਲ ਹੋਏ। ਇਹਨਾਂ ਨੂੰ ਇਹਨਾਂ ਦਾ ਸਵਾਗਤ ਹੈ। ਘੁੰਮਣ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅੱਜ ਤੁਸੀਂ ਜਿਹੜੀ ਮੀਟਿੰਗ ਕੀਤੀ, ਕਿਸ ਮਕਸਦ ਨਾਲ ਕੀਤੀ?
ਅਸੀਂ ਇਹ ਜਿਹੜੀ ਮੀਟਿੰਗ ਕੀਤੀ ਆ, ਸਾਡੇ ਜੁਆਇਨਿੰਗ ਕਰਨ ਵਾਲੇ ਬੰਦੇ ਸਾਡੇ ਨਾਲ ਕਾਫੀ ਜੁੜੇ ਆ, ਜਿਹੜੇ ਕਿ Congress ਪਾਰਟੀ ਨੂੰ ਔਰ ਅਕਾਲੀ ਦਲ ਨੂੰ ਛੱਡ ਕੇ ਆਏ ਆ।
ਜੀ ਜੀ
ਕਮ ਸੇ ਕਮ ਵੀਹ ਤੋਂ ਬਾਈ ਪਰਿਵਾਰ ਜਿਹੜੇ ਸਾਡੇ ਨਾਲ ਜੁੜੇ ਆ।
ਇਹ ਅੱਜ ਵੈਸੇ ਤੁਹਾਡੇ ਲਈ ਤੇ ਬਹੁਤ ਵਧੀਆ ਦਿਨ ਆ ਕਿ ਤੁਸੀਂ ਆ ਪਾਰਟੀ ਦੀ ਗਿਣਤੀ ਵਧਾਈ ਆ, ਤੇ ਤੁਸੀਂ ਇਸ ਵਾਸਤੇ ਇਹਦਾ ਕੀ ਫਾਇਦਾ ਹੋਊਗਾ?
ਇਹਦਾ ਫਾਇਦਾ ਜੀ, ਆਉਣ ਵਾਲੇ ਸਮੇਂ ਸਰਕਾਰ ਨੂੰ ਇਹਦਾ ਬਹੁਤ ਫਾਇਦਾ ਹੋਊਗਾ। ਸਰਕਾਰ ਨੂੰ ਵੱਧ ਤੋਂ ਵੱਧ ਵੋਟਾਂ ਮਿਲਣਗੀਆਂ, ਆਪਣੇ ਹਲਕੇ ਦਾ ਐਮਐਲਏ ਬਣੂਗਾ। ਕਹਿਣ ਦਾ ਮਤਲਬ ਅੱਗੇ ਐਮਐਲਏ ਬਣਨਗੇ, ਬ- ਆਪਣੀ ਸਰਕਾਰ ਬਣੂਗੀ।
ਜੀ।
ਦੋ ਹਜ਼ਾਰ ਸਤਾਈ ਵਿੱਚ ਜਿਹੜੀ ਆਪਣੀ ਸਰਕਾਰ ਆਮ ਪਾਰਟੀ ਦੀ ਬਣੂਗੀ, ਇਸ ਕਰਕੇ ਫਾਇਦਾ ਹੀ ਫਾਇਦਾ ਇਹਦਾ ਜੀ।
ਅੱਜ ਤੁਸੀਂ ਇੱਕ ਨੌਜਵਾਨ ਮੁੰਡੇ ਨੂੰ ਪ੍ਰਧਾਨ ਲ- ਚੁਣਿਆ ਆ ਪਿੰਡ ਦਾ, ਉਹਦਾ ਕੀ ਨਾਂ ਹੈ ਤੇ ਕੀ ਉਹਦੀ ਪਾਰਟੀ ਪ੍ਰਤੀ ਸੇਵਾਵਾਂ?
ਉਹ ਜਿਹੜਾ ਮੁੰਡਾ ਪਹਿਲੋਂ Congress ਪਾਰਟੀ ਦੇ ਵਿੱਚ ਸੀਗਾ, ਉਹਨੇ ਸਾਡੇ ਨਾਲ ਕਹਿੰਦਾ ਵੀ ਇਸ ਬਾਈ ਦੇ ਵਿੱਚ ਜੁਆਇਨਿੰਗ ਕੀਤੀ ਸੀ ਪਹਿਲੋਂ, ਤੇ ਅੱਜ ਉਹਨੂੰ ਆਪਣੇ ਯੂਥ ਦਾ ਪ੍ਰਧਾਨ ਲਾਇਆ ਗਿਆ ਵਾ।
ਜੀ ਜੀ
ਗਗਨਦੀਪ ਆ ਮੁੰਡੇ ਦਾ ਨਾਮ, ਬਹੁਤ ਵਧੀਆ ਮੁੰਡਾ, ਬਹੁਤ ਮਿਹਨਤੀ ਆ। ਇਸ ਕਰਕੇ ਸਾਨੂੰ ਉਮੀਦ ਹੈ ਉੱਥੋਂ ਵੀ ਉਹ ਕਾਫੀ ਆਪਣੇ ਯੂਥ ਨੂੰ ਨਾਲ ਲੈ ਕੇ ਚੱਲੂਗਾ। ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਮੁੰਡੇ ਤੋਂ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਦਲਦਲ ਵਿੱਚ ਫਸੀ ਹੈ ਤੇ ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਨਸ਼ਾ ਜਿਹੜਾ ਵਾ, ਵਾਕਈ ਨਸ਼ਾ ਬਹੁਤ ਜ਼ਿਆਦਾ ਸੀਗਾ, ਪਰ ਸਰਕਾਰ ਦੇ ਜਿਹੜੇ ਕਿ ਮਿਹਨਤ ਕੀਤੀ ਹੋਈ ਹੈ, ਜਿਹੜੇ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਵਾ, ਇਹਦੇ ਨਾਲ ਕਾਫੀ ਮੁ- ਮੁੱਕਿਆ ਤੇ ਨਹੀਂ ਗਾ ਅਸੀਂ ਕਹਿ ਸਕਦੇ, ਪਰ ਜਲਦੀ ਇਹਨੂੰ ਕਹਿਣ ਦਾ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਇਹ ਵੀ ਬਿਲਕੁਲ ਖਤਮ ਕਰਨ ਤੇ ਕਿਨਾਰੇ ਤੇ ਪਹੁੰਚ ਚੁੱਕੀ ਹੈ।
ਸਰ, ਜਿਹੜਾ ਲੈਂਡ ਪੂਲਿੰਗ ਵਾਲਾ ਸੀ ਵਿਸ਼ਾ, ਉਹ ਸਰਕਾਰ ਨੇ ਵਾਪਸ ਲਿਆ, ਕੀ ਕਾਰਨ?
ਉਹਨਾਂ ਦੇਖੋ ਜੀ, ਕਿਸਾਨਾਂ ਦਾ ਦੇਖਿਆ, ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਤੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਵਾ।
ਜੀ
ਉਹਨਾਂ ਕਿਹਾ ਜੇ ਕਿਸਾਨ ਖੁਸ਼ ਨਹੀਂ ਤੇ ਅਸੀਂ ਇਹਨੂੰ ਕੀ ਕਰਨਾ ਵਾ?
ਜੀ। ਜੀ ਜੀ।
ਇਸ ਕਰਕੇ ਉਹਨਾਂ ਨੇ ਆਪਣਾ ਬੈਨੀਫਿਟ ਨਹੀਂ ਸੋਚਿਆ, ਕਿਸਾਨਾਂ ਦਾ ਸੋਚ ਕੇ ਇਹਨੂੰ ਵਾਪਸ ਲਿਆ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਰਹਿਤ ਕਰਨ ਲਈ ਕੀ ਕੀ ਮਕਸਦ ਹੈ?
ਦੇਖੋ ਜੀ, ਹੁਣ ਸਰਕਾਰ ਨੇ ਪੰਜ ਪੰਜ ਲੱਖ ਰੁਪਈਆ ਗਰਾਊਂਡਾਂ ਦੇ ਵਿੱਚ ਜਿੰਮਾਂ ਦਾ ਵਾ ਦੇ ਦਿੱਤਾ ਵਾ।
ਜੀ
ਓਪਨ ਜਿੰਮ ਵੀ ਤੁਸੀਂ ਖੋਲ ਸਕਦੇ ਆ, ਜਿੰਨਾ ਕੋਲ ਕਮਰੇ ਨੇ ਕਮਰਾ ਪਾ ਸਕਦੇ ਆ।
ਜੀ ਜੀ।
ਉਹ ਪੰਜ ਲੱਖ ਰੁਪਈਆ ਜਿਹੜਾ ਪਿੰਡ ਦੀ ਜਿੰਮ ਤੇ ਲੱਗੂ, ਹਰ ਇੱਕ ਪਿੰਡ ਨੂੰ ਪੰਜ ਪੰਜ ਲੱਖ ਰੁਪਈਆ ਦਿੱਤਾ ਗਿਆ ਵਾ।
ਇਹ ਸਨ ਸਾਡੇ ਨਾਲ ਕਰਨੈਲ ਸਿੰਘ ਘੁੰਮਣ ਜੀ, ਬਲਾਕ ਪ੍ਰਧਾਨ ਆਪ ਪਾਰਟੀ ਦੇ, ਜਿਨ੍ਹਾਂ ਨੇ ਅੱਜ ਆਪਣੇ ਘਰ ਸੱਦ ਕੇ ਇੱਕ ਮੀਟਿੰਗ ਸੱਦੀ, ਜਿਸ 'ਚ ਚੰਦੀ ਸਾਹਿਬ ਆਏ ਹਲਕਾ ਇੰਚਾਰਜ, ਤੇ ਜਿਨ੍ਹਾਂ ਨੇ ਵੀਹ ਤੋਂ ਜ਼ਿਆਦਾ ਨੌਜਵਾਨ ਪਾਰਟੀ ਦੇ ਵਿੱਚ ਜੁਆਇਨ ਕਰਾਏ। ਮੈਂ ਗੁਰਦੇਵ ਸਿੰਘ ਭੱਟੀ, ਅਮੇਜ਼ਿੰਗ ਟੀਵੀ, ਕਪੂਰਥਲਾ।